ਡਰੋਨਸ ਨੂੰ ਲੈ ਕੇ ਆ। ਕਹਿੰਦੇ ਪਈ ਆਪਾਂ ਪਿਛਲੇ ਦਿਨੀ ਵੀ ਖਬਰ ਸਾਂਝੀ ਕੀਤੀ ਸੀ, ਬਹੁਤ ਸਾਰੇ ਡਰੋਨਸ ਈਸਟ ਕੋਸਟ ਦੇ ਵਿੱਚ ਦੇਖੇ ਗਏ ਆ ਲੋਕਾਂ ਨੂੰ, ਤੇ ਡਰੋਨ ਵੀ ਕਾਫੀ ਵੱਡੇ ਸਾਈਜ਼ ਦੇ ਆ, ਜਿੱਦਾਂ ਕਾਰ ਜਿੰਨੀ ਸਾਈਜ਼
ਕਈ ਕਈ ਫੁੱਟ ਦੇ ਨੇ। ਬਿਲਕੁਲ
ਜੀ। ਸੋ ਇਹਨੂੰ ਲੈ ਕੇ ਪਹਿਲਾਂ ਲੋਕਾਂ ਨੇ ਵੀ ਰੌਲਾ ਪਾਇਆ, ਫਿਰ ਜਿਹੜੇ ਉੱਥੇ ਦੇ ਰਿਪਬਲਿਕਨ ਨਿਊ ਜਰਸੀ ਦੇ ਅਸੈਂਬਲੀ ਮੈਂਬਰ ਪੌਲ ਕਨੀਟਰਾ, ਉਹਨਾਂ ਨੇ ਵੀ ਇਹ ਦੱਸਿਆ ਵੀ New York, Connecticut, Massachusetts, Pennsylvania, Virginia, ਇਹਨਾਂ ਥਾਵਾਂ ਦੇ ਵਿੱਚ ਇਹ ਜਿਹੜੇ ਡਰੋਨ ਆ ਦੇਖੇ ਗਏ ਹੈਗੇ ਆ। ਰਿਕ ਸਮਿਥ ਇੱਕ ਫਾਊਂਡਰ ਤੇ CEO ਹੈਗੇ ਐਕਸਨ ਦੇ, ਜੋ ਐਂਟੀ ਡਰੋਨ ਟੈਕਨੋਲੋਜੀ ਮੈਨੂਫੈਕਚਰ ਕਰਦੇ ਆ। ਸੋ ਡਰੋਨ ਨੂੰ ਸਿੱਟਣ ਵਾਲੀ ਵੀ ਟੈਕਨੋਲੋਜੀ ਹੈਗੀ ਆ। ਸੋ ਉਹਨਾਂ ਨੇ ਇਹ ਕਿਹਾ ਵੀ ਜਿਹੜੇ ਡਰੋਨ ਆ ਉਹਨਾਂ ਨੂੰ ਆਮ ਲੋਕ ਜਿਹੜੇ ਆ ਉਹ ਕੋਸ਼ਿਸ਼ ਨਾ ਕਰਨ ਸਿੱਟਣ ਦੀ ਕਿਸੇ ਤਰੀਕੇ ਨਾਲ ਵੀ, ਤੇ ਉਹਦੇ ਨਾਲ ਕਾਫੀ ਜ਼ਿਆਦਾ ਡੈਮੇਜ ਹੋ ਸਕਦਾ, ਸੱਟ ਚੋਟ ਵੀ ਲੱਗ ਸਕਦੀ ਹੈਗੀ ਆ। ਕਹਿੰਦੇ ਪਈ ਕਈ ਜਿਹੜੇ ਡਰੋਨ ਆ ਉਹ they can turn into a missile. ਸੋ ਇਹ ਦੇਖਣ ਵਾਲੀ ਗੱਲਬਾਤ ਹੈਗੀ ਆ। ਜਿਹੜੇ ਹੋਮਲੈਂਡ ਸਿਕਿਉਰਿਟੀ ਦੇ ਸੈਕਟਰੀ ਅਲਹੈਂਡਰੋ ਮਾਰਕੋਸ ਆ, ਉਹਨਾਂ ਨੇ CNN ਦੇ ਵੋਲਫ ਲੇਜ਼ਰ ਉਹਨਾਂ ਨੂੰ ਇਹ ਦੱਸਿਆ ਵੀ ਜਿਹੜੇ ਡਰੋਨ ਇਸ ਟਾਈਮ ਅਸਮਾਨ ਦੇ ਵਿੱਚ ਦੇਖੇ ਜਾ ਰਹੇ ਹੈਗੇ ਆ ਉਹਨਾਂ ਨੂੰ ਨਾ ਸ਼ੂਟ ਕੀਤਾ ਜਾਵੇ। FBI already ਜੋ ਆ ਉਸ ਦੀ ਇਨਵੈਸਟੀਗੇਸ਼ਨ ਕਰ ਰਹੀ ਆ ਤੇ ਉਹਨਾਂ ਨੂੰ ਜਿਹੜਾ ਆ ਉਹ ਵਾਚ ਕਰ ਰਹੀ ਹੈਗੀ ਆ। ਫੈਡਰਲ ਐਵੀਏਸ਼ਨ ਐਡਮਿਨਿਸਟ੍ਰੇਸ਼ਨ ਜੋ ਰਜਿਸਟਰ ਕਰਦਾ ਆ ਰੈਗੂਲੇਟਡ ਡਰੋਨਸ ਨੂੰ, ਉਹਨਾਂ ਨੇ ਵੀ ਜੋ ਦੱਸਿਆ ਹੈਗਾ ਵੀ ਇਹ ਸੇਫਟੀ ਥ੍ਰੈਟ ਹੋ ਸਕਦਾ, ਕਿਉਂਕਿ ਵੱਡੇ ਜਿਹੜੇ ਡਰੋਨ ਹੈਗੇ ਆ ਤੇ ਉਹਨਾਂ ਦੇ ਕੋਲ ਇਹ ਰਜਿਸਟਰਡ ਨਹੀਂ ਹੈਗੇ। CEO ਇੱਕ ਐਕਸਨ ਦੇ ਜੋ ਸਮਿਥ ਆ, ਉਹਨਾਂ ਨੇ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਹੀ ਆ ਵੀ ਇਹ ਜਦੋਂ ਕਹਿੰਦੇ ਵੀ ਜੇ ਆਮ ਬੰਦਾ ਉਹਨਾਂ ਨੂੰ ਸਿੱਟਣ ਦੀ ਕੋਸ਼ਿਸ਼ ਕਰੇ ਤੇ ਉਹ ਸਪਾਇਰਲਿੰਗ ਕਰਕੇ ਜ਼ਿਆਦਾ ਡੈਮੇਜ ਕਰ ਸਕਦੇ ਆ, ਕਿਸੇ ਦੇ ਸੱਟ ਵੀ ਲੱਗ ਸਕਦੀ ਹੈਗੀ ਆ ਤੇ ਐਕਸੀਡੈਂਟ ਹੋ ਸਕਦਾ। ਇੱਕ ਵਿਜੇ ਕੁਮਾਰ ਹੈਗੇ, dean of engineering, University of Pennsylvania ਦੇ, ਉਹਨਾਂ ਨੇ ਕਿਹਾ ਵੀ small dark objects like drones ਜੋ ਅਸਮਾਨ ਦੇ ਵਿੱਚ ਹੈਗੇ ਆ ਉਹ ਐਕਸੀਡੈਂਟਲ ਹਾਰਮ ਕਰ ਸਕਦੇ ਹੈਗੇ ਆ। ਉਹ ਡਰੋਨਸ ਦੇ ਉੱਤੇ ਰਿਸਰਚ ਕਰਦੇ ਆ ਤੇ ਡਰੋਨਸ ਦੇ ਉੱਤੇ ਉਹਨਾਂ ਨੇ ਬਹੁਤ ਜ਼ਿਆਦਾ ਜਿਹੜਾ ਕੰਮ ਕੀਤਾ ਹੈਗਾ ਆ। ਤੇ ਕਹਿੰਦੇ ਵੀ ਜੇ ਕੋਈ ਗੋਲੀ ਵੀ ਉਹਨਾਂ ਨੂੰ ਮਾਰਨਾ ਚਾਹੇ ਤੇ ਕਿਸੇ ਦੇ ਜਿਹੜੀ ਆ ਸੱਟ ਚੋਟ ਲੱਗ ਸਕਦੀ ਹੈਗੀ ਆ, ਕਿਉਂਕਿ ਪਤਾ ਨਹੀਂ ਹੁਣ ਘੁੰਮਦੇ ਘੁੰਮਦੇ ਨੇ ਕਿੱਥੇ ਜਿਹੜਾ ਆ ਉਹ ਡਿੱਗਣਾ ਹੈਗਾ ਆ। ਦੂਸਰੇ ਪਾਸੇ ਐਂਡਰਿਊ ਸਟੈਂਗਲ ਜੋ ਹੈਗੇ ਅਟਾਰਨੀ ਤੇ ਸਾਬਕਾ ਨਿਊਯਾਰਕ ਸਿਟੀ ਦੇ ਪ੍ਰੋਸੀਕਿਊਟਰ ਆ, ਉਹਨਾਂ ਨੇ ਇਹ ਕਿਹਾ ਆ ਵੀ ਜੋ ਵੀ ਬੰਦੇ ਇਹ ਆਮ ਕਰ ਰਹੇ ਹੈਗੇ ਆ ਇਹ ਕ੍ਰਿਮੀਨਲ ਐਕਟੀਵਿਟੀ ਹੈਗੀ ਆ ਤੇ ਉਹਨਾਂ ਦੇ ਉੱਤੇ ਕ੍ਰਿਮੀਨਲ ਚਾਰਜੇਸ ਜਿਹੜੇ ਆ ਲਾਏ ਜਾਊਗੇ। ਕਹਿੰਦੇ ਪਈ it is illegal under federal law to shoot at an aircraft.
ਇਹ ਉਹਨਾਂ ਨੇ ਇਹ ਵੀ ਦੱਸਿਆ ਹੈਗਾ ਆ। Shooting at an unmanned aircraft, ਇਹਦੀ ਜਿਹੜੀ ਆ ਸਿਵਲ ਪੈਨਲਟੀ ਇਹਦੇ ਤੇ ਪੈ ਸਕਦੀ ਹੈਗੀ ਆ। ਸੋ ਹੁਣ ਇਹ ਨਹੀਂ ਪਤਾ ਵੀ ਉਹਨਾਂ ਨੂੰ ਜਿਹੜਾ ਆ ਇਹ ਹੈ ਕਿਹਦੇ ਆ ਹਜੇ ਤੱਕ।
ਇਹ ਬੜੀ ਹੈਰਾਨੀ ਵਾਲੀ ਵੈਸੇ ਗੱਲ ਆ ਵੀ ਅਮਰੀਕਾ ਉਦਾਂ ਕਹਿੰਦੇ ਵੀ ਸਾਨੂੰ ਵੀ ਸਭ ਕੁਝ ਪਤਾ ਲੱਗ ਜਾਂਦਾ ਦੁਨੀਆ ਦੇ ਵਿੱਚ ਕਿੱਥੇ ਕੀ ਹੁੰਦਾ ਹੈ, ਕਿਵੇਂ ਆ, ਤੇ ਨਿਊ ਜਰਸੀ ਦੇ ਤੱਟ ਦੇ ਉੱਤੇ ਇਹ ਆ ਰਿਹਾ। ਉਧਰ ਟਰੰਪ ਉਹਨਾਂ ਨੇ ਮਜ਼ਾਕੀਆ ਲਹਿਜੇ ਦੇ ਵਿੱਚ ਬਰਗਰਾਂ ਦੀਆਂ ਫੋਟੋਆਂ ਡਰੋਨ ਦੇ ਨਾਲ ਲਾ ਕੇ ਤੇ ਥੱਲੇ ਜਿਹੜੇ ਕ੍ਰਿਸ ਕ੍ਰਿਸਟੀ ਆ ਉਹ ਖਾਂਦੇ ਹੋਏ ਨਜ਼ਰ ਆਏ ਵੀ ਇਹ ਡਰੋਨ ਦੇ ਨਾਲ ਰਾਸ਼ਨ ਜਿਹੜਾ ਆ ਕ੍ਰਿਸ ਕ੍ਰਿਸਟੀ ਮੰਗਾਉਂਦੇ ਆ ਤੇ ਉਹ ਜਿਹੜਾ ਉਹ ਛਕ ਰਿਹਾ ਆ। ਪਰ ਇੱਥੇ ਵਿੱਚ ਜਿਹੜੇ ਡੋਨਲਡ ਟਰੰਪ ਹੁਣਾਂ ਦੇ ਜਿਹੜੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਦੇ ਪਿਕ ਨੇ, ਉਹਨਾਂ ਨੇ ਕਿਹਾ ਵੀ ਇੱਥੋਂ ਇਹ ਪਤਾ ਲੱਗਦਾ ਵੀ ਅਮਰੀਕਾ ਦੀ ਏਅਰ ਸਪੇਸ ਸਿਕਿਉਰਿਟੀ ਦੇ ਵਿੱਚ ਗੈਪ ਆ। ਸੋ ਉੱਥੇ ਇਹ ਇੱਕ ਹੁਣ ਵੱਡੀ ਜਿਹੜੀ ਚਿੰਤਾ ਆ ਉਹ ਬਣੀ ਪਈ ਹੈਗੀ ਆ। ਆਇਰਨ ਡੋਮ ਵਰਗੀ ਚੀਜ਼ ਜਿਹੜੀ ਅਮਰੀਕਾ ਦੇ ਵਿੱਚ ਲਾਉਣ ਦੀ ਗੱਲ ਆਲਰੇਡੀ ਟਰੰਪ ਹੋਣਾ ਨੇ ਗੱਲ ਜਿਹੜੀ ਉਹ ਆਖੀ ਹੈਗੀ ਆ। ਇੰਨੇ ਦਿਨ ਹੋ ਗਏ ਆ। ਵੈਸੇ ਇਹ ਬੜੀ ਵੈਸੇ ਅਚੰਭੇ ਵਾਲੀ ਜਿਹੜੀ ਗੱਲ ਹੈਗੀ ਆ, ਕੀ ਜਿਹੜੀ ਚੀਜ਼ ਆ। ਉਦਾਂ ਜੇ ਦੇਖਿਆ ਜਾਵੇ, ਬੋਸਟਨ ਏਅਰਪੋਰਟ ਲਾਗੇ ਦੋ ਜਣਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਆ, ਉਹ ਵੀ ਡਰੋਨ ਆਪਰੇਸ਼ਨ ਕਹਿੰਦੇ ਵੀ ਗਲਤ ਢੰਗ ਦੇ ਨਾਲ ਉੱਥੇ ਕਰ ਰਹੇ ਸੀ ਏਅਰਪੋਰਟ ਦੇ ਜਿਹੜਾ ਨਜ਼ਦੀਕ, ਉਹਨਾਂ ਨੂੰ ਉਹਨਾਂ ਨੇ ਫੜ ਲਿਆ ਹੈਗਾ ਆ। ਪਰ ਨਿਊ ਜਰਸੀ ਦੇ ਵਿੱਚ ਇਹ ਕੌਣ ਚਲਾ ਰਿਹਾ ਆ, ਇਹਦੇ ਬਾਰੇ ਅਜੇ ਪਤਾ ਨਹੀਂ ਆ। ਲੋਕਾਂ ਨੇ ਕਈ ਤਰੀਕੇ ਦੀਆਂ ਜਿਹੜੀਆਂ ਥਿਊਰੀਜ਼ ਆ ਉਹ ਬਣਾਉਣੀਆਂ ਜਿਹੜੀਆਂ ਉਹ ਸ਼ੁਰੂ ਕਰ ਦਿੱਤੀਆਂ ਆ ਵੀ ਕੀ ਕੀ ਇਸ ਦੇ ਵਿੱਚ ਜੁੜਿਆ ਹੋ ਸਕਦਾ ਹੈਗਾ ਆ। ਕੋਈ ਏਲੀਅਨ ਵਾਲੇ ਪਾਸੇ ਨੂੰ ਜਿਹੜਾ ਆ ਉਹ ਆਪਣੀਆਂ ਕਿਆਸਰਾਈਆਂ ਲਾਉਣ ਤੁਰਿਆ ਹੋਇਆ ਆ ਤੇ ਕੋਈ ਇਹ ਵੀ ਜਿਹੜਾ ਉਹ ਕਹਿ ਰਿਹਾ ਆ ਵੀ ਇਹਨਾਂ ਦੇ ਵਿੱਚ ਗੋਲੀਆਂ ਵੀ ਜਿਹੜੀਆਂ ਚਲਾਈਆਂ ਜਾ ਸਕਦੀਆਂ। ਸੋ ਨਿਊ ਜਰਸੀ ਦੇ ਵਿੱਚ ਰਹਿ ਰਹੇ ਲੋਕ ਆ, ਉਹਨਾਂ ਨੂੰ ਜਿਹੜਾ ਆ ਉਹ ਜ਼ਰੂਰ ਇੱਕ ਡਰ ਵਰਗਾ ਮਾਹੌਲ ਬਣਿਆ ਪਿਆ ਆ। ਜਿੱਦਾਂ ਤੁਸੀਂ ਦੱਸਿਆ ਵੀ ਜਿਹੜੀ ਜੁਆਇੰਟ ਸਟੇਟਮੈਂਟ FBI ਤੇ DHS ਨੇ ਜਾਰੀ ਕੀਤੀ ਆ, ਕਹਿੰਦੇ ਵੀ ਨੈਸ਼ਨਲ ਸਿਕਿਉਰਿਟੀ ਜਾਂ ਪਬਲਿਕ ਸੇਫਟੀ ਨੂੰ ਇਸ ਦੇ ਵਿੱਚ ਕਿਸੇ ਤਰੀਕੇ ਦਾ ਕੋਈ ਖਤਰਾ ਨਹੀਂ ਹੈਗਾ। ਨੈਸ਼ਨਲ ਇੰਟੈਲੀਜੈਂਸ ਕਮੇਟੀ ਕਹਿੰਦੇ ਵੀ ਇਹ ਕਲਾਸੀਫਾਈਡ ਬਰੀਫਿੰਗ ਉਹਨਾਂ ਨੂੰ ਜਿਹੜੀ ਉਹ ਮਿਲਣੀ ਆ, ਫਿਰ ਉਸ ਦੇ ਵਿੱਚ ਪਤਾ ਲੱਗੂਗਾ। ਇੱਕ ਜਿਹੜਾ ਜਿਨ ਪੀਓ ਜ਼ਾਊ ਨਾਂ ਦਾ ਜਿਹੜਾ ਬੰਦਾ, ਜਿਹੜਾ ਕਿ ਦਸੰਬਰ 9 ਦੇ ਵਿੱਚ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਸੈਨ ਫਰਾਂਸਿਸਕੋ ਏਅਰਪੋਰਟ ਤੋਂ, ਉਹ ਚਾਈਨਾ ਨੂੰ ਜਿਹੜਾ ਉਹ ਜਾ ਰਿਹਾ ਸੀਗਾ। ਉਹਨੇ ਇੱਕ ਡਰੋਨ ਜਿਹੜਾ ਉਹ ਚਲਾਇਆ ਸੀ ਤੇ ਨੈਸ਼ਨਲ ਜਿਹੜਾ ਡਿਫੈਂਸ ਏਅਰ ਫੋਰਸ ਆ ਉਸ ਦੀ ਉਲੰਘਣਾ ਜਿਹੜੀ ਉਹ ਕੀਤੀ ਸੀਗੀ। ਸੋ ਡਰੋਨ ਦੇ ਨਾਲ ਜਸੂਸੀ ਕਰਨਾ ਇਹ ਪੁਰਾਣੀ ਗੱਲ ਨਹੀਂ, ਇਹ ਕੋਈ ਜਾਂ ਨਵੀਂ ਗੱਲ ਨਹੀਂ ਆ, ਇਹ ਕਦ ਦੀਆਂ ਜਿਹੜੀਆਂ ਉਹ ਚੱਲ ਰਹੀਆਂ ਆ। ਉਦਾਂ FAA ਦੇ ਮੁਤਾਬਕ 7,92,000 ਡਰੋਨ ਉਹਨਾਂ ਦੇ ਨਾਲ ਰਜਿਸਟਰਡ ਨੇ, ਜਿਨ੍ਹਾਂ ਦੀ ਵਰਤੋਂ ਲੋਕ ਕਮਰਸ਼ੀਅਲ ਤੇ ਰੀਕ੍ਰੀਏਸ਼ਨਲ ਯੂਜ਼ ਦੇ ਲਈ ਕਰਦੇ ਨੇ। ਬਹੁਤ ਸਾਰੇ ਜਿਹੜੇ ਫੋਟੋਗ੍ਰਾਫੀ, ਐਗਰੀਕਲਚਰ ਤੇ ਲਾ ਐਨਫੋਰਸਮੈਂਟ ਵਾਲੇ ਲੋਕ ਡਰੋਨਸ ਦੀ ਜਿਹੜੀ ਅਕਸਰ ਵਰਤੋਂ ਜਿਹੜੀ ਉਹ ਕਰਦੇ ਰਹਿੰਦੇ ਹੈਗੇ ਆ।
ਸੋ ਇਹ ਕਹਿੰਦੇ ਵੀ ਮਿਸਟੇਕਨ ਆਇਡੈਂਟੀਟੀ ਦਾ ਜਿਹੜਾ ਮਸਲਾ ਇਸ ਦੇ ਵਿੱਚ ਹੋ ਸਕਦਾ ਹੈ ਜਾਂ ਨਹੀਂ ਹੋ ਸਕਦਾ, ਇਸ ਦੇ ਬਾਰੇ ਜਿਹੜਾ ਆ ਉਹ ਆਪਾਂ ਦੇਖਦੇ ਹਾਂ। ਵਾਈਟ ਹਾਊਸ ਦੇ national security communication adviser John Kirby ਜਿਹੜੀ ਆ ਉਹ ਉਹਨਾਂ ਨੇ ਜਿਹੜਾ ਉਹ ਦੱਸਿਆ ਆ ਵੀ ਇਹ ਹੁਣ ਕੇਸ ਜਿਹੜੇ ਮਿਸਟੇਕਨ ਆਇਡੈਂਟੀਟੀ ਦੇ ਹੋ ਸਕਦੇ ਆ। ਸਰਕਾਰ ਬੇਸਿਕਲੀ ਆਪਣਾ ਪੱਲਾ ਜਿਹੜਾ ਉਹ ਝਾੜ ਰਹੀ ਆ ਵੀ ਇਹਦੇ ਵਿੱਚ ਕੋਈ ਜਸੂਸੀ ਜਾਂ ਕੋਈ ਇਦਾਂ ਦੀ ਚੀਜ਼ ਨਹੀਂ ਆ। ਅੱਜ ਸਵੇਰੇ ਸਾਨੂੰ ਇੱਕ ਕਾਲ ਆ ਗਈ ਹਰਜੋਤ ਸਿੰਘ ਜੀ Radio ਦੇ ਉੱਤੇ LA side ਤੋਂ, ਉਹ ਕਹਿੰਦੇ ਅਸੀਂ ਵੀ ਉੱਥੇ ਡਰੋਨ ਦੇਖੇ। ਡਰੋਨ ਤਾਂ ਦੇਖੋ ਆਮ ਹੀ ਆ, ਨਾਰਮਲ ਜੀ ਗੱਲ ਹੀ ਆ, ਚੱਲਦੇ ਹੀ ਰਹਿੰਦੇ ਆ।
ਡਰੋਨ ਡਰੋਨ ਦਾ ਲੋਕ ਵਿਆਹ ਦੇ ਉਡਾਈ ਜਾਂਦੇ ਆ।
ਨਹੀਂ, ਉਹ ਉੱਡਦੇ ਹੀ ਆ ਜੀ, ਉਹ ਤਾਂ ਉਹਦੇ ਵਿੱਚ ਤਾਂ ਕੋਈ ਜਿਹੜਾ ਹੁਣ ਦੋ ਰਾਵਾਂ ਨਹੀਂ। ਹੁਣ ਪਰ ਇਹ ਨਹੀਂ ਨਾ ਪਤਾ ਵੀ ਇਹ ਕਿੱਦਾਂ ਦਾ ਜਿਹੜਾ ਇਸ ਚੀਜ਼ ਦੇ ਪਿੱਛੇ ਜਿਹੜੀ ਉਹ ਚੀਜ਼ ਕੀ ਜਿਹੜਾ ਉਹ ਹੋ ਸਕਦਾ ਹੈ।
ਸੋ ਇਸੇ ਕਰਕੇ FFA ਤੇ ਬਾਕੀ ਸਾਰਿਆਂ ਨੇ ਕੀਤਾ ਵੀ ਕਿਤੇ ਸੱਚਮੁੱਚ ਹੀ ਕੋਈ ਜਿਹੜੇ ਛੋਟੇ ਜਹਾਜ਼ ਹੁੰਦੇ ਉਹਨਾਂ ਨੂੰ ਨਾ ਕੋਈ ਸ਼ੂਟ ਕਰਦਾ ਤਾਂ ਕਿਸੇ ਦੀ ਮੌਤ ਹੋ ਸਕਦੀ ਤੇ ਬਹੁਤ ਇਸੇ ਕਰਕੇ ਉਹਨਾਂ ਨੇ ਕਿਹਾ ਵੀ ਕੋਈ ਵੀ ਜਿਹੜਾ ਉਹਨਾਂ ਨੂੰ ਨਾ ਸਿੱਟੇ, ਨਾ ਕੋਸ਼ਿਸ਼ ਨਾ ਕਰੇ।
ਨਹੀਂ, ਬਿਲਕੁਲ। ਸੋ ਪਰ ਇਹ ਆ ਵੀ ਮਸਲਾ ਜ਼ਰੂਰ ਜਿਹੜਾ ਇਸ ਟਾਈਮ ਗੰਭੀਰ ਬਣਿਆ ਪਿਆ, ਚਰਚਾ ਜਿਹੜੀ ਆ ਇਸ ਤੇ ਖੂਬ ਜ਼ਿਆਦਾ ਜਿਹੜੀ ਇਸ ਟਾਈਮ ਬਟੋਰ ਲਈ ਆ। ਹੁਣ ਤੱਕ ਡਰੋਨਸ ਕੱਲੇ ਨਿਊ ਜਰਸੀ ਨਹੀਂ ਹਰਜੋਤ ਸਿੰਘ ਜੀ, ਨਿਊਯਾਰਕ, ਕਨੈਟੀਕਟ, ਪੈਂਸਿਲਵੇਨੀਆ, ਵਰਜੀਨੀਆ ਤੇ ਓਹਾਇਓ ਦੇ ਵਿੱਚ ਦੇਖੇ ਗਏ ਆ। ਪਹਿਲੀ ਕਨਸਪੀਰੇਸੀ ਥਿਊਰੀ ਦੇ ਤਹਿਤ ਈਰਾਨ ਨੇ ਛੱਡੇ ਸੀਗੇ, ਪਰ ਈਰਾਨ ਦੇ ਵੈਸਲ ਦੀ ਸੈਟਲਾਈਟ ਇਮੇਜ ਆ ਗਈ, ਉਹ ਤਾਂ ਈਰਾਨ ਦੇ ਵਿੱਚ ਤੁਰਿਆ ਫਿਰਦਾ, ਇੰਨੀ ਲੰਬੇ ਤੇ ਡਰੋਨ ਦੂਰੀ ਤੱਕ ਜਿਹੜੇ ਉਹ ਚੱਲ ਜਿਹੜੇ ਉਹ ਨਹੀਂ ਸਕਦੇ। ਸੋ ਉਹਨਾਂ ਦਾ ਨਾਂ ਤਾਂ ਵਿੱਚੋਂ ਜਿਹੜਾ ਨਿਕਲ ਗਿਆ, ਪਰ ਹੁਣ ਇਹ ਆ ਕਿੱਥੋਂ ਰਹੇ ਆ, ਜਾ ਕਿੱਥੇ ਰਹੇ ਆ, ਇਹ ਜਾਂ ਤਾਂ ਹੁਣ ਹਰਜੋਤ ਸਿੰਘ ਜੀ ਦੱਸ ਨਹੀਂ ਰਹੇ ਚੱਜ ਦੇ ਨਾਲ, ਜਾਂ ਫਿਰ ਇਹ ਨਾ ਹੋਵੇ ਇਹਨਾਂ ਦਾ ਆਪਣਾ ਹੀ ਕੋਈ ਸੀਕ੍ਰੇਟ ਵੈਪਨ ਹੋਵੇ ਜਿਹਦੀ ਇਹ ਟੈਸਟਿੰਗ ਕਰੀ ਜਾਂਦੇ ਆ ਤੇ ਬਾਅਦ ਚ ਪਤਾ ਲੱਗੂਗਾ ਆਪਾਂ ਨੂੰ ਵੀ ਇਸ ਦੇ ਵਿੱਚ ਕੀ ਜਿਹੜਾ ਉਹ ਹੋਇਆ। ਪੈਂਟਾਗਨ ਨੇ ਵੀ ਉਹ ਜਿਹੜੀਆਂ ਸਪੈਕੂਲੇਸ਼ਨਸ ਫੋਰਨ ਐਂਟੀਟੀ ਜਾਂ ਐਡਵਰਸਰੀ ਜਿੱਥੋਂ ਓਰੀਜੀਨੇਟ ਹੋਈਆਂ ਉਸ ਨੂੰ ਉਹਨਾਂ ਨੇ ਨਕਾਰਿਆ ਆ। ਸੋ ਹੁਣ ਮੇਰਾ ਤਾਂ ਇਹੀ ਲੱਗ ਰਿਹਾ ਵੀ ਸੂਈ ਤਾਂ ਉੱਧਰ ਨੂੰ ਜਾ ਰਹੀ ਆ ਵੀ ਇਹਨਾਂ ਦੇ ਆਪਣੇ ਹੀ ਹੋਣੇ ਆ, ਕੋਈ ਟੈਸਟਿੰਗ ਕਰੀ ਜਾਂਦੇ ਆ ਤੇ ਦੱਸਦੇ ਪਏ ਨਹੀਂ ਆ ਚੱਜ ਦੇ ਨਾਲ ਵੀ ਇਸ ਦੇ ਵਿੱਚ ਹੋ ਕੀ ਰਿਹਾ। ਪਰ ਪੋਲੀਟੀਸ਼ੀਅਨ ਤੇ ਲੋਕ ਇਸ ਟਾਈਮ ਕਾਹਲੇ ਪਏ ਆ ਵੀ ਪਤਾ ਲੱਗੇ ਵੀ ਇਹਨਾਂ ਡਰੋਨਸ ਦੇ ਪਿੱਛੇ ਅਸਲੀਅਤ ਹੈ ਕੀ ਆ।
ਜੀ।